ਕੀ ਨਾਮ ਹੈ ਜੀ?
ਜੋਨੀ।
ਨੀਚੇ ਕਰ।
ਕੀ ਲੱਗਦਾ ਕੁੜੀਆਂ ਦੇ?
ਚਾਚਾ ਹੈਗਾ ਕੁੜੀਆਂ ਦਾ ਤੇ ਦੋ ਮੇਰੀਆਂ ਕੁੜੀਆਂ ਹੈ, ਮੁੰਡੇ ਦੀਆਂ ਕੁੜੀਆਂ, ਮੇਰੇ ਭਰਾ ਦੀਆਂ।
ਅੱਛਾ।
ਇੱਕ ਮਾਮੇ ਦੀ ਕੁੜੀ ਆ। 12 ਤਰੀਕ ਨੂੰ ਅਸੀਂ ਲਿਖਵਾ ਸੀ ਥਾਣੇ ਤੇ।
ਇਹਨੂੰ ਛੱਡ ਦਿਓ ਜੀ। ਇੱਕ ਵਾਰੀ ਕਰਨਾ। ਕੀ ਹੋਇਆ ਕੀ ਸੀਗਾ ਜੀ?
ਉਹ ਘਰੋਂ ਠੀਕ ਠਾਕ ਸੀ, ਉੱਦਾਂ ਸਰਬਤ ਪੀਣ ਗਿਆ ਸੀ, ਮੰਡੀ 'ਚ ਚੱਲਦਾ ਸੀ ਠੰਡਾ।
ਅੱਛਾ ਜੀ।
ਸਫੀਲ ਲਾਈ ਹੋਈ ਸੀ, ਸਫੀਲ।
ਨੀਚੇ ਕਰ, ਫਿਰ ਚੱਕ ਦਿੰਦਾ।
ਇੱਕ ਵਾਰੀ ਚੱਕ ਕੇ ਦਿਖਾ ਦਿੰਦੇ।
ਜੋ ਉੱਥੇ ਅਸੀਂ ਗੌਰ ਨਹੀਂ ਕੀਤੀ ਵੀ ਜੇ 12 ਵਜੇ ਦੀਆਂ ਗਿਆ ਹੋਈਆਂ ਸੀ, ਫਿਰ ਬਾਅਦ 'ਚ ਗੌਰ ਕੀਤੀ 2, 2:30, 3 ਵਜੇ।
ਉਹ ਦਿਖਾ ਦਿੱਤਾ।
ਫਿਰ ਲਾਪਤਾ ਹੋ ਗਈਆਂ ਕੁੜੀਆਂ। ਫਿਰ ਉੱਧਰ ਉੱਧਰ ਦੇਖਿਆ ਸੀ, ਲੱਭੀਆਂ ਨਹੀਂ। ਸ਼ਾਮ ਤੱਕ 8, 9, 7, 8 ਵਜੇ ਤੱਕ ਲੱਭੇ, ਫਿਰ ਲੱਭੀਆਂ ਨਹੀਂ। ਫਿਰ ਸਵੇਰੇ 13 ਤਰੀਕ ਨੂੰ ਕੰਪਲੇਂਟ ਲਿਖਾਈ ਡਕਾਲੇ ਥਾਣੇ 'ਚ। ਫਿਰ ਉਹਦਾ ਕੰਪਲੇਂਟ ਲਿਖਾ ਕੇ ਫਿਰ ਉੱਧਰ ਉੱਧਰ ਲੱਭੇ ਗਏ, ਲੱਭੀਆਂ ਨਹੀਂ ਸਾਨੂੰ ਕੁੜੀਆਂ।
ਕਿੰਨੀ ਉਮਰ ਹੈ ਕੁੜੀਆਂ ਦੀ? ਕਿੱਥੇ ਕੁ ਰਹਿੰਦੇ ਹੋ ਤੁਸੀਂ?
ਇੱਕ 14 ਸਾਲ ਦੀ ਆ, ਇੱਕ 15 ਸਾਲ ਦੀ ਆ ਕੁੜੀ, ਇੱਕ 16 ਤੇ 17 ਵਿੱਚ ਹੈਗੀ।
ਕਿੱਥੋਂ ਗੁੰਮ ਹੋਈਆਂ? ਕਾਰਨ ਕੀ ਰਿਹਾ ਗੁੰਮ ਹੋਣਾ? ਸਕੂਲੋਂ ਗਾਇਬ ਹੋਈਆਂ?
ਜ਼ਿਲ੍ਹਾ ਪਟਿਆਲਾ, ਪਾਨਰਾ ਪਿੰਡ, ਨਹਿਰ ਤੇ ਗੁੰਮ ਹੋਇਆ ਸੀ। ਸਾਨੂੰ ਹੁਣ
ਨਹੀਂ, ਸਕੂਲ ਗਈਆਂ ਸੀ, ਟਿਊਸ਼ਨ ਗਈਆਂ ਸੀ ਜਾਂ ਕੋਈ ਜੋਬ ਕਰਦੀਆਂ?
ਨਹੀਂ, ਉੱਦਾਂ ਮੰਡੀ 'ਚ ਪਾਣੀ ਚੱਲਦਾ ਸੀ ਪਾਨਰੇ ਦੀ ਜੇ, ਉੱਥੋਂ ਪਤਾ ਨਹੀਂ ਲੱਗਿਆ ਕਿ ਕੌਣ ਤੋਂ ਲੈ ਗਿਆ, ਕਿਹਨੇ ਚਕਵਾਇਆ ਔਰ ਪਤਾ ਨਹੀਂ ਲੱਗਿਆ ਕੀ ਕੰਮ ਗਿਆ ਜੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਇਹਨਾਂ ਦੀ?
ਔਰ 2:30, 3 ਵਜੇ ਮਿਲੀ।
ਅੱਜ?
ਕੀ ਇਤਲਾ ਕੀ ਮਿਲੀ ਤੁਹਾਨੂੰ ਜਦੋਂ ਗੁੰਮ ਹੋਈਆਂ ਸੀਗੀਆਂ?
ਅੱਜ ਅੱਜ ਮਿਲੀ ਸਵੇਰੇ 8 ਵਜੇ। ਡੈੱਡ ਬੋਡੀਆਂ ਦਾ ਫੋਨ ਨੰਬਰ ਦਿੱਤੇ ਸੀ ਸਰ, ਕਹਿੰਦੇ ਡੈੱਡ ਬੋਡੀਆਂ ਹੈਗੀਆਂ, ਪਛਾਣ ਲਓ। ਅਸੀਂ ਸਵੇਰੇ 9, 9:30 ਵਜੇ ਤੁਰ ਪਏ।
ਕੋਈ ਸ਼ੱਕ ਵਗੈਰਾ ਸੀ ਤੁਹਾਨੂੰ ਕਿਸੇ ਦੇ ਉੱਤੇ?
ਕੋਈ ਸ਼ੱਕ ਵੇਰਾ ਨਹੀਂ, ਰਾਜੀ ਖੁਸ਼ੀ ਸੀ ਕੁੜੀਆਂ, ਖਾ ਰੋਟੀ ਪਾਣੀ ਸਾਡੇ ਘਰ ਬੈਠੀਆਂ ਰਹੀਆਂ, ਆਰਾਮ ਨਾਲ ਬੈਠੀਆਂ। ਫਿਰ ਉਹ ਘਰ ਉਹ ਸੇਵਕ ਦਾ ਉੱਥੇ ਬੈਠੀਆਂ ਸੀ।
ਪਰਿਵਾਰ ਚ ਹੋਰ ਕੌਣ ਕੌਣ ਆ ਕੁੜੀਆਂ ਦੇ, ਬੱਚਿਆਂ ਦੇ?
ਬੱਚਿਆਂ ਦਾ ਹੈਗਾ।
ਭਰਾ ਹੈਗੇ ਇੱਕ ਪਾਗ, ਤਿੰਨ ਭਰਾ ਹੈਗੇ, ਇੱਕ ਪਾਗਲ ਹੈਗਾ।
ਹਾਂ ਜੇ ਦੋ ਹੀ ਭੈਣਾਂ ਸੀ, ਇੱਕ ਦਾ ਉਹ ਪਾਗਲ ਮੁੰਡਾ ਹੈਗਾ, ਜੋ ਵੱਡਾ ਭਰਾ ਸੀ ਉਹ ਪਾਗਲ ਹੈਗਾ। ਦੋ ਹੀ ਭੈਣਾਂ ਸੀ, ਉਹ ਮਰ ਗਈਆਂ ਨਹਿਰ 'ਚ ਡੁੱਬ ਕੇ, ਔਰ ਦੋ ਭਰਾ ਛੋਟੇ ਹੈਗੇ, ਔਰ ਇੱਕ ਮੰਮੀ ਡੈਡੀ ਪਾਗਲ ਹੋ ਗਏ ਰੋਣ ਤੇ। ਕੋਈ ਜਿਹੜੀ ਮਦਦ ਕਰਨਾ ਚਾਹੁੰਦਾ ਸਾਡੀ ਗਰੀਬਾਂ ਦੀ, ਉਹ ਮਦਦ ਕਰ ਸਕਦਾ।
ਇਹ ਤਿੰਨੋਂ ਇੱਕੋ ਹੀ ਪਰਿਵਾਰ ਦੀਆਂ ਸੀ?
ਆ ਮਾਮੇ ਦੀ ਕੁੜੀ ਸੀ ਇੱਕ, ਮਾਮੇ ਦੀ ਸਦੀਕ ਦੀ ਕੁੜੀ
ਨਹੀਂ ਨਹੀਂ, ਹੋਰ ਵੀ।
ਕੀ ਲੱਗਦਾ
ਸੀ।
ਕੌਣ ਭਰਾ ਲੱਗਦਾ?
ਜੋ ਗਰੀਬ ਦੀ ਮਦਦ ਕਰਨਾ ਚਾਹੁੰਦਾ ਉਹ ਕਰ ਸਕਦੇ।
ਕੁੜੀ ਦਾ? ਕੀ ਲੱਗਦਾ?
ਸਾਡਾ ਨੰਬਰ ਹੈਗਾ 9815296768, ਇਹ ਨੰਬਰ ਹੈ। ਜ਼ਿਲ੍ਹਾ ਪਟਿਆਲਾ, ਪਾਨਰਾ ਪਿੰਡ ਹੈਗਾ।
ਫਿਰ
ਹਾਂ ਜੀ, ਮੇਰਾ ਨਾਮ ਵਿਕਰਮ ਹੈ ਜੀ।
ਕੀ ਨਾਮ ਹੈ? ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਕੁੜੀ ਦਾ।
ਅੱਛਾ, ਕੀ ਹੋਇਆ ਕੀ ਹੈ ਜੀ?
ਮੈਂ
ਕੀ ਨਾਮ ਸੀ ਕੁੜੀਆਂ ਦਾ?
ਓ ਯਾਰ, ਆਈਡੀ ਲਾਏ।
ਮੈਂ ਰਹਿੰਦਾ ਉੱਦਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ। ਫਿਰ ਮੈਨੂੰ 12 ਤਰੀਕ ਨੂੰ ਸ਼ਾਮ ਨੂੰ ਫਿਰ ਖਬਰ ਲੱਗੀ, ਕਹਿੰਦੇ ਕੁੜੀਆਂ ਹੈ ਨਹੀਂ। ਮੈਂ ਫੋਨ ਕੀਤਾ, ਫਿਰ ਨਹੀਂ ਲੱਭਿਆ। ਫਿਰ 13 ਤਰੀਕ ਨੂੰ ਉਹਨਾਂ ਨੂੰ ਖਬਰ ਦਿੱਤੀ, ਕਹਿੰਦੇ ਪੁਲਿਸ 'ਚ ਕੰਪਲੇਂਟ ਕੀਤੀ, ਕਹਿੰਦੇ ਹੈ ਆਇਆ ਨਹੀਂ। ਕਹਿੰਦੇ ਠੰਡਾ ਪਾਣੀ ਪੀਣ ਵਾਸਤੇ ਮੈਂ ਥੋੜ੍ਹੀ ਦੂਰ ਠੰਡਾ ਪਾਣੀ ਚੱਲਦਾ ਸੀ ਮੰਡੀ 'ਚ, ਉੱਥੇ ਪੀਣ ਗਿਆ ਸੀ। ਫਿਰ ਉਹ 'ਚ ਬਾਅਦ 'ਚ ਫਿਰ ਉਹਨੂੰ ਪਤਾ ਲੱਗਿਆ ਨਹੀਂ ਨਹਿਰ ਤੱਕਰ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਫਿਰ ਟੋਲੀ ਗਏ, ਫਿਰ ਕੰਪਲੇਂਟ ਵੀ ਕੀਤੀ ਉਹਨਾਂ ਨੇ ਵੀ।
ਕੁੜੀ ਮੰਡੀਆਂ ਕੀ ਕਰਨ ਗਈ ਸੀ? ਛੋਟੀ ਉਮਰ ਹੈ ਕੀ?
ਠੰਡਾ ਠੰਡਾ ਪਾਣੀ ਚੱਲਦਾ ਸੀ ਉੱਥੇ, ਛਬੀਲ ਚੱਲਦੀ ਸੀ, ਉੱਥੇ ਗਿਆ ਸੀ।
ਛਬੀਲ ਚੱਲਦੀ ਸੀ।
ਫਿਰ ਉਹ ਇੱਕ ਦੀ 14 ਸਾਲ, ਇੱਕ ਦੀ 15 ਤੋਂ ਉੱਪਰ, ਇੱਕ 17 'ਚ ਮਾੜੇ ਜਿਹੇ ਉੱਪਰ ਚੱਲ ਗਈ ਹੋਣੀ ਮੈਨੂੰ ਲੱਗਦਾ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ? ਕਿਹੜੇ ਕਿਹੜੇ ਸਕੂਲ ਵਿੱਚ ਪੜ੍ਹਦੀਆਂ ਸੀ ਇਹ?
ਇੱਕ ਉੱਥੇ 15 ਜਿਹੜੀ ਕਹੇਗੀ ਵੀ ਛੋਟੀ ਕੁੜੀ ਪ੍ਰਿਆ, ਉਹ 9ਵੀਂ ਕਲਾਸ 'ਚ ਚੱਲਦੀ, ਬਾਕੀ ਦੋ ਨਹੀਂ ਪੜ੍ਹਦੀਆਂ ਸੀ ਉਹ।
ਅੱਛਾ, ਤੇ ਹੁਣ ਘਰ ਦੇ ਕੀ ਚਾਹੁੰਦੇ ਨੇ?
ਆਹੋ।
ਮਤਲਬ ਕੀ ਕੰਪਲੇਂਟ ਕੀ ਲਿਖਾਈ ਤੁਸੀਂ? ਮਤਲਬ ਕਿ ਸ਼ੱਕ ਲਿਖਾਏ ਆ ਕੀ?
ਕੋਈ ਨਹੀਂ, ਕੋਈ ਨਹੀਂ ਲਿਖਾਇਆ। ਛਾਣਬੀਣੀ ਉੱਦਾਂ ਪੁਲਿਸ ਨੂੰ ਦਿੱਤਾ ਸੀ ਕੇਸ, ਛਾਣਬੀਣੀ ਚੱਲਦੀ ਸੀ। ਬਾਕੀ ਆ ਜਿਹੜੇ ਅੱਜ ਸਾਨੂੰ 21 ਤਰੀਕ ਨੂੰ ਫਿਰ ਪਤਾ ਲੱਗਿਆ ਸਵੇਰੇ, ਕਹਿੰਦੇ ਡੈੱਡ ਬੋਡੀਆਂ ਇੱਥੋਂ ਮਿਲੀਆਂ, ਤੁਹਾਨੂੰ ਤੁਸੀਂ ਪਛਾਣ ਲਓ। ਫਿਰ ਅਸੀਂ ਪਛਾਣਿਆ, ਜਿਹੜੀਆਂ ਨਿਸ਼ਾਨੀਆਂ ਸੀਗੀਆਂ ਉਹ ਮਿਲੀਆਂ।
ਕਿੱਥੋਂ ਕਿੱਥੋਂ ਮਿਲੀਆਂ ਡੈੱਡ ਬੋਡੀਆਂ?
ਇੱਕ ਦੋ ਸਮਾਣੇ 'ਚ ਮਿਲੀਆਂ, ਇੱਕ ਕਨੌੜੀ ਤੇ ਕੋਲ ਮਿਲੀ
ਹੁਣ ਮੰਗ ਕੀ ਹੈ ਤੁਹਾਡੀ?
ਹੈਂ?
ਮੰਗ ਕੀ ਹੈ?
ਮੰਗ ਕੀ ਹੈ ਤੁਹਾਡੀ?
ਅਸੀਂ ਟੋਲਕੇ ਵਾਲੇ ਹਾਂ ਜੀ, ਜਿਹੜਾ ਵਿਆਹ ਸ਼ਾਦੀਆਂ ਦੇ ਗੁਜ਼ਾਰਾ ਕਰਦੇ ਹਾਂ ਮੰਗ ਕੇ, ਬਸ ਉਹੀ ਆ ਬਸ।
ਸਰਦਾ ਜੋ ਕਰ ਪਿੰਡਾਂ ਮੈਂ ਰੋਟੀ ਵੀ ਖਾਵਾਂਗੇ ਵੀ।
ਪਰਿਵਾਰ 'ਚ ਕੌਣ ਕੌਣ ਹੈ ਬੱਚਿਆਂ ਦੇ, ਤਿੰਨਾਂ ਦੇ?
ਇਹ ਜਿਹੜੇ ਦੋ ਭੈਣਾਂ ਸੀਗੀਆਂ, ਉਹਦਾ ਇੱਕ ਵੱਡਾ ਭਰਾ ਪਾਗਲ ਹੈਗਾ ਤੇ ਦੋ ਭਰਾ ਛੋਟੇ ਹੈਗੇ। ਬਾਕੀ ਜਿਹੜੀ ਦੂਜਾ ਮੇਰੇ ਮਾਮੇ ਦੀ ਕੁੜੀ ਆ, ਉਹਦੇ ਦੋ ਭੈਣਾਂ ਹੋਰ ਆ ਤਾਂ ਤਿੰਨ ਉਹਦੇ ਭਰਾ ਹੈਗੇ ਤੇ ਇੱਕ ਉਹ ਜਿਹੜੀ ਡੁੱਬ ਕੇ ਮਰ ਗਈ ਉਹ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ।
ਸੰਗਤ ਜੀ, ਜੇ ਤਿੰਨ ਕੁੜੀਆਂ ਹੈ, ਸਗੀਆਂ ਭੈਣਾਂ ਹੈ, ਤੇ ਕਿ ਮਾਮਲਾ ਕੀ ਹੈ ਇਹ?
ਮਾਮਲਾ ਇਹ ਹੈ ਵੀ 12 ਤਰੀਕ ਦੀ ਗੱਲ ਹੈ। ਇਹ 12 ਤਰੀਕ ਤੋਂ ਲੜਕੀਆਂ ਰਾਤ ਨੂੰ ਲਾਪਤਾ ਹੋ ਗਈਆਂ ਸੀਗੀਆਂ, ਜੋ ਪਰਿਵਾਰ ਵੱਖ-ਵੱਖ ਰਾਜਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਲੱਭ ਰਿਹਾ ਸੀਗਾ, ਪਰ ਜਦੋਂ ਨਹੀਂ ਸਫਲਤਾ ਮਿਲੀ ਤਾਂ ਉਹਨਾਂ ਨੇ ਗੋਤਾਖੋਰਾਂ ਨਾਲ ਵੀ ਸੰਪਰਕ ਕੀਤਾ, ਕਿਉਂਕਿ ਇਹ ਡਕਾਲਾ ਚੌਂਕੀ ਪੈਂਦੀ ਹੈ, ਪਸਿਆਣਾ ਥਾਣਾ ਤੇ ਭਾਨਰਾ ਪਿੰਡ ਪੈਂਦਾ, ਤੇ ਭਾਨਰੇ ਦੇ ਕੋਲ ਜੀ ਪਿੰਡ ਦੇ ਰਹਿਣ ਵਾਲੇ ਸੀ। ਉੱਥੇ ਮੰਡੀ ਹੈ ਕੋਈ ਅਨਾਜ ਮੰਡੀ ਟਾਈਪ 'ਚ, ਉੱਥੇ ਰਹਿੰਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਭਾਖੜਾ ਦੀ ਇਹਨਾਂ ਦੀ ਕੋਈ ਕੈਮਰੇ 'ਚ ਜਦੋਂ ਚੈੱਕ ਕਰਿਆ ਪਰਿਵਾਰ, ਇਹ ਭਾਖੜਾ ਵੱਲ ਜਾਂਦੀ ਨਜ਼ਰ ਆਈਆਂ ਨੇ। ਪਰ ਜਦੋਂ ਗੋਤਾਖੋਰਾਂ ਨੇ ਅੱਜ ਕੀ ਹੋਇਆ, ਇਹ ਦੋ ਬੋਡੀਆਂ ਸਾਨੂੰ ਸਮਾਣੇ ਤੋਂ ਮਿਲੀਆਂ ਨੇ, ਇੱਕ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਆ।
ਕੋਈ ਸ਼ੱਕ ਵਗੈਰਾ ਜਤਾਇਆ ਗਿਆ ਕਿਉਂ ਭਾਖੜਾ ਜਾ ਰਹੀ ਸੀ ਜਾਂ ਕੋਈ ਕਲੇਸ਼ ਹੋਇਆ ਜਾਂ ਕੋਈ ਹੋਰ ਕੋਈ ਬਾਹਰ ਕੋਲ ਕੋਈ
ਨਹੀਂ, ਘਰਦਿਆਂ ਦਾ ਇਹ ਕਹਿਣਾ ਵੀ ਲੜਕੀਆਂ ਸੀਗੀਆਂ ਇਹ ਘਰ
ਨੰਬਰ ਕੱਟ ਕਰਕੇ ਜਾਂ ਕਿਵੇਂ?
ਪੜ੍ਹਾਈ ਲਿਖਾਈ, ਜਿਵੇਂ ਮੋਬਾਈਲ ਵਗੈਰਾ ਦੇਖਦੇ ਨੇ, ਇੱਕ ਦੂਜੇ ਤੋਂ ਜ਼ਿਆਦਾ ਸੰਪਰਕ 'ਚ ਰਹਿੰਦੇ ਨੇ, ਉਸ ਕਰਕੇ ਥੋੜ੍ਹਾ ਖਾਣਾ ਪੀਣਾ ਘੱਟ ਖਾਂਦੇ ਸੀ।
ਉਮਰ ਕਿੰਨੀ, ਉਮਰ ਗੱਲ ਕਰੀਏ ਤਿੰਨਾਂ ਦੀ, ਕਿੰਨੀ ਕਿੰਨੀ ਉਮਰ ਹੈ?
ਉਮਰ ਇੱਕ 14 ਸਾਲ ਹੈਗੀ ਆ, ਇੱਕ ਦੀ 15 ਸਾਲ, ਇੱਕ 16 17 ਸਾਲ।
ਕਿਸ ਕਲਾਸ, ਕਿਹੜੀ ਸਕੂਲ ਤੇ ਪੜ੍ਹਦੇ ਸੀ, ਕਿੰਨੇ ਕਿੰਨੇ ਕਲਾਸਾਂ
ਇਹਦੇ ਬਾਰੇ ਹੁਣ ਪਰਿਵਾਰ ਜਾਣਕਾਰੀ ਦੇ ਸਕਦੇ।
ਇਤਲਾਹ ਦੇ ਦਿੱਤੀ ਹੈ?
ਅਸੀਂ ਇਤਲਾਹ ਦੇ ਦਿੱਤੀ, ਪਰਿਵਾਰ ਸਾਡੇ ਨਾਲ ਹੀ ਸੀ ਜਿਨ੍ਹਾਂ ਨੇ ਬੋਡੀਆਂ ਨੂੰ ਸ਼ਨਾਖਤ।
ਪੁਲਿਸ ਕਿੱਦਾਂ ਕਾਰਵਾਈ?
ਪੁਲਿਸ ਵੀ ਇੱਥੇ ਪਹੁੰਚ ਗਈ ਹੈ। ਪੁਲਿਸ ਨੇ ਇੱਕ ਮੇਰੇ ਕੋਲ ਪਰਚਾ ਦਰਜ ਕੀਤਾ, ਬਾਕੀ ਉਹ ਹੁਣ ਜਾਂਚ ਦਾ ਵਿਸ਼ੇ, ਪੁਲਿਸ ਕੀ ਕਰਦੀ।
ਕੋਈ ਜਿਹੜੀ ਸੀਸੀਟੀਵੀ ਫੁਟੇਜ ਤੁਸੀਂ ਗੱਲ ਕੀਤੀ ਹੈਗੀ ਕੋਈ ਜਿਹਦਾ ਘਰ ਵੱਲ?
ਉਹ ਪਰਿਵਾਰ ਕੋਲ ਹੀ ਹੈ, ਇੱਥੇ ਇਹਨਾਂ ਦਾ ਕੋਈ ਮੈਂਬਰ ਹੈ, ਉਹ ਚੈੱਕ ਕਰ ਰਿਹਾ ਹੈਗਾ ਵੀ ਉਹਨੇ ਦੱਸਿਆ ਸੀ ਉਹਦੇ ਘਰ ਦੇ ਵਿੱਚ ਕੈਮਰੇ ਲੱਗੇ ਸੀ ਵੀ ਬੱਚੇ ਇੱਥੇ ਬੈਠੇ ਸੀਗੇ ਤੇ ਇੱਥੋਂ ਹੀ ਗਾਇਬ ਹੋ ਗਏ।